ਬਾਨਵੇਂ ਚੈਨਲ ਤੇ ਤੁਹਾਡਾ ਸਵਾਗਤ ਤੇ ਮੈਂ ਹਾਂ ਰਜਿੰਦਰ ਅਬਲੂ ਤੇ ਲੈ ਕੇ ਹਾਜ਼ਰ ਹਾਂ ਚਰਚਾ ਦਾ ਵਿਸ਼ਾ। ਅੱਜ ਜਿਹੜੀ ਚਰਚਾ ਅਸੀਂ ਕਰਨੀ ਆ, ਉਹ ਸੋਸ਼ਲ ਮੀਡੀਆ ਤੇ ਸਾਰਿਆਂ ਨੇ ਹੀ ਦੇਖਿਆ, ਸਭ ਨੂੰ ਪਤਾ ਹੈ ਤੇ ਬੜੀ ਵਾਇਰਲ ਹੋ ਰਹੀ ਹੈ ਵੀਡੀਓ ਕਿ ਇੱਕ ਬੱਚਾ ਤੇਜਾ ਸਿੰਘ ਜੀ, ਉਹ ਲੱਖਾਂ ਰੁਪਈਆ ਜਿਹੜਾ ਉਹਦੇ ਬਾਪ ਨੇ ਅਹ ਰੱਖਿਆ ਸੀਗਾ ਕਮਾ ਕੇ ਤੇ ਉਹਨੇ ਦੇਖੋ ਗੇਮਾਂ ਦੇ ਵਿੱਚ ਹੀ ਉਡਾਤਾ।
ਪੂਰਾ ਬਾਰਾਂ ਤੇਰਾਂ ਲੱਖ ਰੁਪਏ ਜੀ।
ਕਿੰਨਾ? ਬਾਰਾਂ ਤੇਰਾਂ ਲੱਖ ਰੁਪਈਆ। ਉਹਦੇ ਬਾਰੇ ਆਪਾਂ ਚਰਚਾ ਅੱਜ ਜ਼ਰੂਰ ਕਰਾਂਗੇ ਤੇ ਇਹਦੇ ਬਾਰੇ ਥੋੜਾ ਜਿਹਾ ਵਿਸਥਾਰ ਚ ਦੱਸੋ ਤੇਜਾ ਸਿੰਘ ਜੀ ਵੀ ਇਹ ਜੇ- ਜਿਹੜੀ ਕਹਾਣੀ ਵਾਪਰਦੀ ਹੈ, ਇਹ ਮਾਂ ਪਿਓ ਦੀ ਗਲਤੀ ਨਾਲ ਵਾਪਰਦੀ ਹੈ ਜਾਂ ਕੋਈ ਬੱਚੇ ਨੂੰ ਕੋਈ ਉਕਸਾਇਆ ਜਾਂਦਾ ਹੈ ਜਾਂ ਕੋਈ ਕੋਈ ਹੋਰ ਕਹਾਣੀ ਹੈ? ਇਹ ਸਾਨੂੰ ਦਰਸ਼ਕਾਂ ਨਾਲ ਸਾਡੇ ਨਾਲ ਜ਼ਰੂਰ ਸਾਂਝੀ ਕਰੋ।
ਦੇਖੋ ਅਬਲੂ ਜੀ, ਆਪਾਂ ਇਸ ਵਿਸ਼ੇ ਤੇ ਗੱਲ ਦੋ ਦਿਨ ਪਹਿਲਾਂ ਵੀ ਕੀਤੀ ਸੀ, ਜਿਹੜਾ ਜੀਦੇ ਬੰਬ ਕਾਂਡ ਹੋਇਆ ਉਸ ਮਸਲੇ ਤੇ ਵੀ ਮਾਂ ਪਿਓ ਦੀ ਜਿਹੜੀ ਅਣਦੇਖੀ ਨਹੀਂ ਗੌਰ ਕਰਨੀ ਤੇ ਇਹਦੇ ਨਤੀਜੇ ਇਹ ਮਿਲਣਗੇ।
ਜੀ। ਹੂੰ, ਬਿਲਕੁਲ ਬਿਲਕੁਲ।
ਹੁਣ ਇੱਕ ਆ ਜਿਹੜਾ ਨਵਾਂ ਹੁਣ ਬੱਚੇ ਦਾ ਆਇਆ ਵੀ ਛੋਟਾ ਜਿਹਾ ਬੱਚਾ ਹੈ, ਉਹ ਇੱਕ ਗੇਮ ਖੇਡਦੇ ਨੇ, ਤੇਰਾਂ ਲੱਖ ਰੁਪਇਆ ਖਾਤੇ 'ਚੋਂ ਉੱਡ ਗਿਆ।
ਹੂੰ।
ਕੀ ਬੱਚਾ ਉਹ ਖਾਤੇ ਨਾਲ ਅਟੈਚ ਕਿਵੇਂ ਕੀਤਾ, ਕਿਉਂ ਕੀਤਾ, ਬੱਚੇ ਨੂੰ ਕਿਉਂ ਉਹਦਾ ਮੰਨ ਲਓ ਦੱਸਿਆ ਵੀ ਤੇਰਾ ਆਪਣਾ ਇਹ ਬੈਂਕ ਖਾਤਾ ਆਹ ਚੀਜ਼ ਹੈ, ਹਨਾ?
ਹਾਂ। ਹੂੰ, ਬਿਲਕੁਲ।
ਇੱਥੇ ਮਾਂ ਪਿਓ ਬਹੁਤ ਭਾਗੀਦਾਰ ਹੈ ਇਹਨਾਂ ਚੀਜ਼ਾਂ 'ਚ।
ਜੀ।
ਦੂਜਾ ਨੰਬਰ ਮੈਂ ਸਕੂਲ ਟੀਚਰਾਂ ਨੂੰ ਕਹਿਣਾ ਕਹਿਣਾ ਚਾਹੂੰਗਾ ਇਹ ਮਾਧਿਅਮ ਰਾਹੀਂ ਸਾਡੇ, ਜਿਹੜਾ ਸਕੂਲਾਂ ਦੇ ਵਿੱਚ ਪੜ੍ਹਾਈ ਆਨਲਾਈਨ ਦਾ ਤੁਸੀਂ ਕਰਤਾ ਨਾ, ਮੋਬਾਈਲ ਤੇ ਪੜ੍ਹਾਈ, ਇਹਦੇ ਨਾਲ ਸਾਡੇ ਬੱਚਿਆਂ ਦਾ ਭਵਿੱਖ ਬਿਲਕੁਲ ਖਤਮ ਕਰ ਰਹੇ ਹੋ ਤੇ ਕਰ ਕਰੋਗੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਕਿਉਂਕਿ ਬੱਚੇ ਕੋਲੇ ਬਹਾਨਾ ਆਉਂਦਾ ਅਬਲੂ ਜੀ ਵੀ ਮੇਰਾ ਸਕੂਲ ਤੇ ਪੜ੍ਹਾਈ ਆ ਰਹੀ ਹੈ, ਮੈਂ ਮੋਬਾਈਲ ਤੇ ਪੜ੍ਹਾਈ ਆ ਰਹੀ ਹੈ, ਮੈਂ ਪੜ੍ਹਾਈ ਕਰਨੀ ਹੈ, ਮੇਰਾ ਮਜਬੂਰ ਹੋ ਜਾਂਦਾ।
ਹੂੰ। ਉਹਦੇ ਚ ਮਾਂ ਪਿਓ ਮਜਬੂਰ ਹੋ ਜਾਂਦਾ ਚੁੱਪ ਕਰ ਜਾਂਦਾ। ਹੂੰ, ਬਿਲਕੁਲ ਬਿਲਕੁਲ।
ਉਹ ਜਦੋਂ ਕਿ ਮਾਂ ਪਿਓ ਖੁਦ ਦੇਖਦਾ ਜਾ ਕੇ ਮੋਬਾਈਲ ਫੜਦਾ ਤਾਂ ਉਸ ਟਾਈਮ ਉਹ ਕੋਈ ਸਕੂਲ ਦਾ ਕੱਢ ਕੇ ਬਹਿ ਜਾਂਦੇ ਆ।
ਹੂੰ, ਸਹੀ ਗੱਲ।
ਠੀਕ ਹੈ ਜੀ, ਇਹ ਸਭ ਤੋਂ ਵੱਡੇ ਭਾਗੀਦਾਰ ਮੈਂ ਸਕੂਲ ਵਾਲਿਆਂ ਨੂੰ ਕਹੂੰਗਾ, ਟੀਚਰਾਂ ਨੂੰ ਕਹੂੰਗਾ, ਪਲੀਜ਼ ਜਦੋਂ ਤੁਸੀਂ ਲੱਖਾਂ ਤਨਖਾਹਾਂ ਲੈਂਦੇ ਆ, ਇੰਨੇ ਪੈਸੇ ਲੈਂਦੇ ਆ ਬੱਚਿਆਂ ਤੋਂ, ਤੁਸੀਂ ਸਾਲ ਭਰ ਦਾ ਲੱਖ ਲੱਖ ਰੁਪਏ ਤੱਕ ਤੁਸੀਂ ਫੀਸਾਂ ਭਰਾਉਣੇ ਹੋ, ਫਿਰ ਜਿਹੜੀ ਮੋਬਾਈਲ ਦੀ ਪੜ੍ਹਾਈ ਹੈ ਨਾ, ਇਹਨੂੰ ਬੰਦ ਕਰਨਾ ਚਾਹੀਦਾ।
ਸਰਕਾਰ ਤੋਂ ਵੀ ਇਸ ਗੱਲ ਨੂੰ ਅਹ, ਲੈਣਾ ਚਾਹੀਦਾ ਨੋਟਿਸ ਸਰਕਾਰ ਨੂੰ ਵੀ ਇਸ ਗੱਲ ਦਾ।
ਦੇਖੋ ਅਬਲੂ ਜੀ, ਜੇ ਸਰਕਾਰਾਂ ਇਹਨਾਂ ਚੀਜ਼ਾਂ ਵੱਲ ਧਿਆਨ ਲੈਂਦੀਆਂ ਹੋਣ ਤਾਂ ਕੋਈ ਵੀ ਸਰਕਾਰ ਇੱਕ ਵਾਰੀ ਬਣ ਜੇ, ਦਸ ਸਾਲ ਪੰਦਰਾਂ ਸਾਲ ਟਿਕੀ ਰਵੇ।
ਹੂੰ, ਤਾਂ ਫਿਰ ਤਾਂ
ਆਏ ਪੰਜ ਸਾਲਾਂ ਬਾਅਦ ਸਰਕਾਰ ਗੋਲ ਕਿਉਂ ਹੋ ਜਾਂਦੀ ਹੈ?
ਇਹੀ ਕਾਰਨ।
ਇਹ ਪੈਸੇ ਇਲੈਕਸ਼ਨਾਂ ਤੇ ਅੱਧੋਂ ਵੱਧ ਲਾਉਂਦੇ ਤੇ ਕਮਾਉਣ ਤੇ ਉਦੋਂ ਚਾਰ ਗੁਣਾ ਵੱਧ ਲਾਉਂਦੇ, ਇਹਨਾਂ ਨੂੰ ਕਿਸੇ ਤੱਕ ਕੋਈ ਦੇਣਾ ਲੈਣਾ।
ਹੂੰ, ਬਿਲਕੁਲ ਬਿਲਕੁਲ।
ਸਹੀ ਗੱਲ ਆ ਤੁਹਾਡੀ। ਇਹ ਜਿਹੜੀਆਂ ਰੋਜ਼ ਘਟਨਾਵਾਂ ਵਾਪਰਦੀਆਂ, ਇਹ ਇਸੇ ਕਰਕੇ ਵਾਪਰਦੀਆਂ। ਚਲੋ ਸਰਕਾਰਾਂ ਤਾਂ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਸਰਕਾਰਾਂ ਕਰਨ ਵੀ ਕੀ, ਕਿੱਥੇ ਕਿੱਥੇ ਧਿਆਨ ਰੱਖਣ। ਉਸ ਲੋਕਾਂ ਦੇ ਸਾਡੇ ਵੀ ਫਰਜ਼ ਬਣਦੇ ਆ ਵੀ ਅਸੀਂ ਵੀ ਆਪਦੇ ਫਰਜ਼ਾਂ ਦੀ ਪੂਰਤੀ ਕਰੀਏ। ਇਹਦੇ ਵਿੱਚ ਤੁਹਾਡੀ ਗੱਲ ਬਿਲਕੁਲ ਦਰੁਸਤ ਹੈ ਕਿ ਸਕੂਲਾਂ ਦਾ ਬਹੁਤ ਵੱਡਾ ਰੋਲ ਹੈ ਕਿ ਜਦੋਂ ਵੀ ਕੋਈ ਮਾਂ ਇੱਦਾਂ ਨੂੰ ਤਾਂ ਦੇਖੋ ਤੇਜਾ ਸਿੰਘ ਜੀ, ਹੈਰਾਨੀ ਦੀ ਗੱਲ ਆ, ਮੈਂ ਤੁਹਾਨੂੰ ਇੱਕ ਹੋਰ ਦੱਸਦਾ ਗੱਲ ਵੀ ਕਈ ਘਰਾਂ ਦੇ ਵਿੱਚ ਇੰਨੀ ਸਟ੍ਰਿਕਟਨੈਸ ਸੀਗੀ ਕਿ ਉਹਨਾਂ ਨੇ ਮੋਬਾਈਲ ਲੈ ਕੇ ਨਹੀਂ ਦਿੱਤੇ ਸੀ ਬੱਚਿਆਂ ਨੂੰ, ਤੇ ਉਹ ਕਹਿੰਦੇ ਸੀ ਨਹੀਂ, ਤੁਹਾਨੂੰ ਕੋਈ ਜ਼ਰੂਰਤ ਨਹੀਂ, ਤੇ ਬੱਚੇ ਵੀ ਚੁੱਪ ਕਰ ਜਾਂਦੇ ਸੀ।
ਦੇਖੋ ਅਬਲੂ ਜੀ, ਪਹਿਲਾਂ
ਤੇ ਹੁਣ ਜਦੋਂ ਆਨਲਾਈਨ ਪੜ੍ਹਾਈ ਸ਼ੁਰੂ ਹੋ ਗਈ ਤੇ ਉਹਨਾਂ ਨੂੰ ਮਜਬੂਰੀ 'ਚ ਲੈ ਕੇ ਦੇਣੇ ਪਏ ਬੱਚਿਆਂ ਨੂੰ।
ਦੇਖੋ ਅਬਲੂ ਜੀ, ਆਪਣੀ ਉਮਰ 'ਚ ਕਿਹੜੇ ਮੋਬਾਈਲ ਸੀ?
ਹਾਂ, ਚਲੋ ਉਹ ਤਾਂ ਪੁਰਾਣੀ ਗੱਲ ਸੀ।
ਉਹਨਾਂ ਉਹਨਾਂ ਟਾਈਮਾਂ 'ਚ ਕਿਹੜੇ ਆਈਪੀਐਸ ਨਹੀਂ ਬਣੇ?
ਹੂੰ ਹੂੰ
ਉਹਨਾਂ ਟਾਈਮਾਂ 'ਚ ਕਿਹੜਾ ਕੋਈ ਮੰਨ ਲਓ ਜੱਜ ਜਾਂ ਟੀਚਰ ਨਹੀਂ ਬਣੇ?
ਹੂੰ ਬਿਲਕੁਲ।
ਵੀ ਇੱਕ ਮੋਬਾਈਲ ਦਾ ਤਾਂ ਇੱਕ ਐਡਾ ਕਿ ਇਹਨਾਂ ਨੇ ਇਸ਼ੂ ਬਣਾਤਾ, ਮੋਬਾਈਲ ਮੋਬਾਈਲ ਨੇ ਤਾਂ ਸਾਡੇ ਲੋਕ ਹੀ ਤੋੜਤੇ।
ਹੂੰ ਰਿਸ਼ਤੇ ਖਤਮ।
ਕਿਤੇ ਵਿਆਹ ਸ਼ਾਦੀ 'ਚ ਬਹਿ ਜਾਓ, ਕਿਤੇ ਵੀ ਬਹਿ ਜਾਓ, ਹਰੇਕ ਬੰਦਾ ਮੋਬਾਈਲ ਨੂੰ। ਖੁਦ ਮੈਂ ਆਪਣੀ ਮਾਤਾ ਤੇ ਕਹਿਣਾ, ਪੁੱਤ ਮੈਨੂੰ ਵੀ ਕਹਿੰਦੀ ਹੈ ਲੈ ਕੇ ਦੇ ਦਿਓ, ਮੈਂ ਬੈਠੀ ਵੇਖੀ ਜਾਊਂਗੀ। ਇਹ ਘਰ ਘਰ ਹੀ ਬੁਰਾ ਹਾਲ ਹੋ ਗਿਆ ਜੀ।
ਹੂੰ ਸਹੀ ਗੱਲ ਹੈ, ਬਿਲਕੁਲ ਬਿਲਕੁਲ। ਚਲੋ ਜਿੰਨਾ ਅਸੀਂ ਹੁਣ ਸਾਇੰਸ ਨੇ ਤਰੱਕੀ ਕਰ ਲਈ, ਜਿੰਨਾ ਅਸੀਂ ਫਾਰਵਰਡ ਕਹਿੰਦੇ ਹਾਂ ਆਪਣੇ ਆਪ ਨੂੰ ਹੋ ਗਏ, ਅਸੀਂ ਕਹਿੰਦੇ ਹਾਂ ਅਸੀਂ ਬਹੁਤ ਵਿਕਾਸ ਕਰ ਲਿਆ, ਅਸੀਂ ਦੂਸਰੇ ਦੇਸ਼ਾਂ ਤੋਂ ਅੱਗੇ ਲੰਘ ਗਏ, ਪਰ ਇਹ ਅੱਗੇ ਲੰਘਣ ਵਾਲੀ ਕੋਈ ਗੱਲ ਨਹੀਂ। ਦਰਸ਼ਕਾਂ ਨੂੰ ਵੀ ਇਸ ਗੱਲ ਦਾ ਪਤਾ ਹੈ, ਅਸੀਂ ਬਹੁਤ ਪਿੱਛੇ ਹੋ ਗਏ, ਅੱਗੇ ਨਹੀਂ ਆਏ। ਸੋ ਇਹ ਸੀ ਅੱਜ ਦੀ ਚਰਚਾ।
ਪਰ ਇੱਕ ਅਬਲੂ ਜੀ, ਆਪਾਂ ਸੁਨੇਹਾ ਦੇਣਾ ਚਾਹੁੰਦੇ ਆ
ਜੀ।
ਵੀ ਸਾਡੇ ਲੋਕਾਂ ਨੂੰ ਇੱਕ ਦਿਨ ਇਕੱਠੇ ਹੋਣਾ ਪੈਣਾ।
ਹੂੰ
ਜਿਹੜਾ ਸਕੂਲਾਂ ਦੀ ਪੜ੍ਹਾਈ ਮੋਬਾਈਲ ਤੇ ਦੇ ਰਹੇ ਆ, ਮੋਬਾਈਲ ਦਾ ਬਹਾਨਾ ਜਿਹੜਾ, ਇਹ ਸਾਨੂੰ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਇਹਦਾ ਹਮਲਾ ਮਾਰਨਾ ਪੈਣਾ, ਇਹ ਰੋਕਣਾ ਪੈਣਾ, ਤਾਂ ਤਾਂ ਹੀ ਸਾਡੇ ਬੱਚੇ ਦੂਰ ਹੋਣਗੇ ਮੋਬਾਈਲ ਤੋਂ, ਨਹੀਂ ਨਹੀਂ ਹੋਣਗੇ ਵਰਨਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ
ਕਿਉਂਕਿ ਪੰਜਵੀਂ ਕਲਾਸ, ਸੱਤਵੀਂ ਕਲਾਸ, ਅੱਠਵੀਂ ਕਲਾਸ, ਉਹਦੇ ਹੱਥ 'ਚ ਫੋਨ ਆ ਜਾਣਾ ਤੇ ਉਹ ਉਲਟ ਦਿਸ਼ਾ ਵੱਲ ਨਹੀਂ ਜਾਊਗਾ। ਇਹ ਕਦੇ ਹੋ ਨਹੀਂ ਸਕਦਾ ਵੀ ਸਹੀ ਦਿਸ਼ਾ ਵੱਲ ਜਾਵੇ, ਜਿਹੜਾ ਅੱਜ ਦਾ ਮਾਹੌਲ ਹੈ।
ਬਿਲਕੁਲ ਜੀ। ਸੋ ਇਹ ਸੀ ਸਾਡੀ ਅੱਜ ਦੀ ਚਰਚਾ। ਜੇ ਤੁਹਾਨੂੰ ਪਸੰਦ ਆਈ ਤਾਂ ਜਰੂਰ ਕਮੈਂਟ ਕਰਕੇ ਦੱਸਣਾ। ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ।